ਇਹ ਕੋਈ 9 ਤੋਂ 5 ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚੋਂ ਹਾਂ। ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ ਹੈ। ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ।
ਜੋ ਸਰਕਾਰ ਆਈ ਪਹਿਲੀ ਘੁੱਗੀ ਸਾਰਿਆਂ ਨੂੰ ਛੱਡ ਦੂੰਗਾ, ਦੇਖੀ ਜਾਊ।
Wait a minute.
ਉਹ ਜਿਹੜੇ ਸੁਖਬੀਰ ਦੇ ਮਗਰ ਖੜੇ ਹੁੰਦੇ ਨਾ ਓਲੇ ਵਾਲੇ, ਉਹ ਸਾਰੇ ਉਹੀ ਨੇ। ਨੌਵੀਂ 10ਵੀਂ ਚ, ਨੌਵੀਂ ਤੱਕ ਉਹਨੂੰ ਫੇਲ ਨਹੀਂ ਕੀਤਾ, 10ਵੀਂ ਤੋਂ ਬਾਅਦ ਉਹ ਸੁਖਬੀਰ ਵਾਲਿਆਂ ਦੇ ਨਾਲ ਲੈ ਰੱਖੇ ਨੇ।
ਬਾਤ ਸਹੀ ਹੈ।
ਬਸ ਉਹਨਾਂ ਨੇ ਇਹੀ ਦੇਖਣਾ ਹੁੰਦਾ ਵੀ ਸਾਹ ਕਿੱਥੇ ਜੇ ਲੈਂਦਾ, ਜਿੱਥੇ ਜੇ ਸਾਹ ਲੈਂਦਾ ਉੱਥੇ ਜੈਕਾਰਾ ਛੱਡਣਾ, ਬਸ ਆਪਣਾ ਕੰਮ ਹੋ ਗਿਆ ਬਸ।
ਅੱਜ ਮੈਂ ਇਸ ਪੰਜਾਬ ਦੀ ਮਾਵਾਂ ਨੂੰ ਕਹਿਣਾ ਚਾਹਾਂਗੀ, ਅੱਜ ਤੁਹਾਡੇ ਪੁੱਤਾਂ ਨੂੰ ਮਾਰ ਕੇ ਭਗਵੰਤ ਮਾਨ ਤੇ ਉਹਦੀ ਸਰਕਾਰ ਪੁਲਿਸ ਦੇ ਨਾਲ ਰਲ ਕੇ ਨਸ਼ੇ ਵੇਚ ਕੇ ਪੈਸਿਆਂ ਦੀ ਕਮਾਈ ਕਰ ਰਹੀ ਹੈ। ਇਹ ਹਕੀਕਤ ਹੈ।
ਮੈਨੂੰ ਕਈ ਬੰਦੇ ਕਹਿੰਦੇ ਜੀ ਸਿੱਧੂ ਸਾਹਿਬ ਹਰਾ ਗਏ, ਚੰਨੀ ਹਰਾ ਗਿਆ। ਮੈਂ ਕੋਈ ਨਹੀਂ ਹਰਾ ਗਿਆ, ਲੋਕਾਂ ਨੇ ਪੱਥਰ ਚੱਟਣਾ ਸੀਗਾ, ਚੱਟ ਲਿਆ ਉਹਨਾਂ ਨੇ। ਉਹਨਾਂ ਕਾਂਗਰਸ ਅਕਾਲੀ ਹਰਾਣੇ ਸੀਗੇ, ਕਿਉਂਕਿ ਕਾਂਗਰਸ ਅਕਾਲੀਆਂ ਜੋ ਇੰਨਾ ਚਿਰ ਗੰਦ ਪਾਇਆ ਪੰਜਾਬ 'ਚ, ਜੋ ਲੁੱਟਿਆ ਕੁੱਟਿਆ ਚੱਟਿਆ ਚੂੰਡਿਆ ਪੰਜਾਬ ਨੂੰ, ਉਹਦਾ ਲੋਕਾਂ ਨੇ ਬਦਲਾ ਲੈਣਾ ਸੀ, ਲੋਕਾਂ ਨੇ ਲਿਆ। 17 ਲੈਣ ਨੂੰ ਫਿਰਦੇ ਸੀਗੇ, 22 'ਚ ਲੈ ਲਿਆ, ਜੇ 22 'ਚ ਨਾ ਲੈਂਦੇ ਤਾਂ 27 'ਚ ਲੈਣਾ ਸੀ ਇਹਨਾਂ ਨੇ। ਸੋ ਲੋਕਾਂ ਨੇ ਇੱਕ ਵਾਰ ਤਾਂ ਕਰਨਾ ਸੀਗਾ, ਹੁਣ ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਜਿਹੜੀ ਪਾਰਟੀ ਸਹੀ ਮਾਇਨੇ 'ਚ ਪੰਜਾਬ ਦੀ ਹਿਤੈਸ਼ੀ ਹੋ ਕੇ ਉੱਭਰੂਗੀ ਜਾਂ ਪੰਜਾਬ ਦੀ ਗੱਲ ਕਰੂਗੀ, ਉਹਨੂੰ ਲੋਕੀ ਪੰਜਾਬ ਦੇ ਗਲ ਨਾਲ ਲਾਣ।
बड़ा हरामी हो बेटा।
ਇਹ ਭਗਵੰਤ ਮਾਨ ਜਿਹੜਾ ਹੈ, ਇਹ ਛੁਰਾ ਗੋਪਦਾ ਹੈ, ਇਹ ਮੇਰਾ ਭਰਾ ਅੰਦਰ ਕਰਤਾ। ਉਹ ਭਾਈ ਕਰਤੂਤਾਂ ਕਰਕੇ ਹੋਇਆ, ਮੈਂ ਕੀਤਾ। ਹੁਣ ਸਰਾਣੇ ਮੰਗਦੇ ਆ ਉੱਥੇ ਜੇਲ੍ਹ 'ਚ। ਮੈਂ ਕਿਹਾ ਜਮਰੌਦ ਦਾ ਕਿਲਾ ਜਿੱਤਿਆ। ਸਰਾਣੇ ਮੰਗਦੇ ਆ ਲੋਕਾਂ ਦੇ ਘਰ ਉਜਾੜ ਕੇ, ਲੋਕਾਂ ਦੇ ਘਰੇ ਬਿਸਤਰੇ ਨਹੀਂ ਰਹਿਣ ਦਿੱਤੇ, ਉੱਥੇ ਸਰਾਣੇ ਮੰਗਦੇ ਆ। ਉਹ ਕਿੱਕਲੀ ਤਾਂ ਉਹਨਾਂ ਦੀ ਪੈਸੀ ਪੈ ਗਈ।
ਮੈਂ ਕਰਨ ਦੇ ਘਰੇ ਸੀਗਾ, ਉਹਦੀ ਛੱਤ ਤੇ ਬੈਠਾ ਸੀ ਤੇ ਮੈਂ ਉਹਨੂੰ ਗਾਣਾ ਸੁਣਾਇਆ, ਕਹਿੰਦਾ
ਭੈਣ ਓਏ ਫੁੱਦੂ ਗੱਲਾਂ ਭੈਣ ਚੋ, ਦੱਸ ਵੀ ਤੂੰ ਭੈਣ ਦਾ ਯਾਰਾ ਡਰੇਕ ਆ।
ये गोट क्या है? मेरी पकड़ देख, कल से बकचोदी नहीं करी, मेरी स्ट्रगल देख।
ਕਿਸੇ ਨੂੰ ਕੋਈ ਕੰਮ ਹੋਏ, ਕੁਛ ਮਰਜ਼ੀ ਹੋ ਜਾਏ, ਦੁਕਾਨ ਆਪਣੀ ਚੱਲਦੀ ਹੈ, ਹੋਰ ਕਿਸੇ ਨਹੀਂ ਚੱਲਦਾ। ਤੋ ਇਸ ਕਰਕੇ ਕੋਈ ਟੈਨਸ਼ਨ ਨਹੀਂ ਲੈਣ ਦੀ ਲੋੜ ਨਹੀਂ, ਤੁਹਾਡੇ ਨਾਲ ਖੜੇ।
ये मार मार उसका खोपड़ी तोड़ साले का, मार।
चिंगारी सर पे बदन में कपड़े सब जिंदगी।